ਦਸ ਗੁਰੂ ਸਾਹਿਬਾਨ ਨੇ, ਭਗਤ ਸਾਹਿਬਾਨ ਨੇ, ਭੱਟ ਸਾਹਿਬਾਨ ਨੇ, ਬਾਬਾ ਬੰਦਾ ਸਿੰਘ ਜੀ ਬਹਾਦਰ, ਸਿੱਖ ਮਿਸਲਾਂ, ਸ਼ੇਰੇ ਪੰਜਾਬ, ਅੱਜ ਤੱਕ ਪੰਥ ਸ਼ਬਦ ਗੁਰੂ ਦੀ ਰੋਸ਼ਨੀ 'ਚ ਜਿਉਂਦਾ ਹੈ ਤੇ ਸ਼ਬਦ ਗੁਰੂ ਤੇ ਭਰੋਸਾ ਰੱਖਦਾ ਹੈ ਤੇ ਸ਼ਬਦ ਗੁਰੂ ਦਾ ਚਿੰਤਨ ਕਰਦਾ ਹੈ ਤੇ ਸ਼ਬਦ ਗੁਰੂ ਦੀ ਗੱਲ ਮੁੱਖ ਰੱਖ ਕੇ ਚੱਲਦਾ ਹੈ। ਫਿਰ ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਮਸਲਾ ਗੰਭੀਰ ਤੋਂ ਗੰਭੀਰ ਹੋਵੇ, ਮਸਲਾ ਧਾਰਮਿਕ ਹੋਵੇ, ਰਾਜਨੀਤਿਕ ਹੋਵੇ, ਸਮਾਜਿਕ ਹੋਵੇ, ਆਰਥਿਕ ਹੋਵੇ ਜਾਂ ਵਿਸ਼ਵ ਪੱਧਰ ਤੇ ਕਿਸੇ ਵੀ ਕਿਸਮ ਨਾਲ ਕਿਸੇ ਬਰਾਦਰੀ ਭਾਈਚਾਰੇ ਨਾਲ ਜੁੜਿਆ ਹੋਵੇ, ਉਹਦਾ ਹੱਲ ਕੀ ਹੁੰਦਾ ਹੈ? ਚਰਚਾ। ਚਰਚਾ ਕਰਕੇ ਹੀ ਫੈਸਲਿਆਂ ਤੇ ਜਾਇਆ ਜਾਂਦਾ ਹੈ। ਇਸੇ ਲਈ ਸ਼ਾਇਦ ਵਿਧਾਨ ਸਭਾ, ਲੋਕ ਸਭਾ ਹੋਂਦ ਵਿੱਚ ਆਈਆਂ ਤੇ ਇਸੇ ਲਈ ਹੀ ਸਰਕਾਰੀ ਖਾਲਸਾ ਵੱਲੋਂ ਦਰਬਾਰ ਖਾਲਸਾ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਅਕਾਲੀ ਫੂਲਾ ਸਿੰਘ ਜੀ ਦੀ ਅਗਵਾਈ ਦੇ ਵਿੱਚ ਲੱਗਦਾ ਰਿਹਾ ਤੇ ਪੰਥ ਵੱਡੇ ਫੈਸਲੇ ਲੈਂਦਾ ਰਿਹਾ। ਤੇ ਅੱਜ ਵੀ ਜਦੋਂ ਕਿਤੇ ਗੱਲ ਆਈ, ਹੁੰਦਾ ਕੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਅੱਜ ਢਾਲ ਬਣਾ ਲਿਆ ਗਿਆ ਹੈ। ਜਦੋਂ ਹੁਕਮਨਾਮਾ ਜਾਰੀ ਹੋ ਗਿਆ ਤਿੰਨ ਸੌ ਅਠਾਈ ਪਾਵਨ ਸਰੂਪਾਂ ਬਾਬਤ ਕਿ ਇਸ ਹੁਕਮਨਾਮੇ ਦੀ ਤਰਜਮਾਨੀ ਹੋਵੇ, ਦੋਸ਼ੀਆਂ ਖਿਲਾਫ ਵਿਭਾਗੀ ਤੇ ਕਾਨੂੰਨੀ ਕਾਰਵਾਈ ਪੜਤਾਲ ਹੋ ਚੁੱਕੀ ਹੈ, ਦੋਸ਼ੀ ਸਾਬਤ ਹੋ ਚੁੱਕੇ ਹੈ। ਹੁਣ ਹੁਕਮਨਾਮੇ ਦੇ ਉੱਤੇ ਚਰਚਾ ਕਿਹਨੇ ਕਰਵਾਈ? ਸ਼੍ਰੋਮਣੀ ਕਮੇਟੀ ਨੇ ਸਕਾਲਰਾਂ ਤੋਂ, ਬੁੱਧੀਜੀਵੀਆਂ ਤੋਂ ਸਲਾਹ ਲੈ ਕੇ ਹੁਕਮਨਾਮਾ ਬਦਲ ਦਿੱਤਾ ਜੀ। ਉਸ ਹੁਕਮਨਾਮੇ ਨੂੰ ਬਦਲ ਕੇ ਵਿਭਾਗੀ ਕਾਰਵਾਈ ਚ ਆ ਗਏ ਤੇ ਕਾਨੂੰਨੀ ਛੱਡ ਦਿੱਤੀ। ਕਿਉਂ? ਫਸ ਜਾਣਾ ਸੀ ਸਾਰਿਆਂ ਨੇ। ਅੱਜ ਫਸਦੇ ਨਜ਼ਰ ਆ ਰਹੇ ਆ ਔਰ ਲੱਗਦਾ ਕਿ ਵੱਡੇ ਪੱਧਰ ਤੇ ਫਸਣਗੇ। ਫਿਰ ਕੀ ਹੋਇਆ? ਅਗਲਾ ਹੁਕਮਨਾਮਾ ਆ ਗਿਆ, ਕਿਸੇ ਕਿਸਮ ਦੀ ਇਹਨਾਂ ਨੂੰ ਸਹਿਯੋਗ ਕਾਨੂੰਨਨ ਤੌਰ ਤੇ ਨਹੀਂ ਕਰੇਗੀ ਸ਼੍ਰੋਮਣੀ ਕਮੇਟੀ, ਅਸੀਂ ਕਿਸੇ ਦਖਲ ਨੂੰ ਮੰਨਦੇ ਹੀ ਨਹੀਂ। ਹੁਣ ਅਗਲਾ ਹੁਕਮਨਾਮਾ ਆ ਗਿਆ, ਸਹਿਯੋਗ ਕੀਤਾ ਜਾਏ, ਪਰ ਬੁੱਧੀਜੀਵੀ ਜਾਂ ਤੁਹਾਡੇ ਸਕਾਲਰ ਜਾਂ ਤੁਹਾਡੇ ਵਿਦਵਾਨ ਜਾਂ ਤੁਹਾਡੇ ਵਿਚਾਰਵਾਨ ਇਸ ਮੁੱਦੇ ਤੇ ਬਿਲਕੁਲ ਗੱਲ ਨਾ ਕਰਨ। ਇਹਦਾ ਕੀ ਮਤਲਬ ਹੋਇਆ? ਜਦ ਕਿ ਇਹ ਆਦੇਸ਼ ਚਾਹੀਦਾ ਸੀਗਾ ਕਿ ਇਹ ਸ਼੍ਰੋਮਣੀ ਕਮੇਟੀ ਸਹਿਯੋਗ ਕਰੇ, ਉਹਦੇ ਵਿੱਚ ਹੋਰ ਜਿਹੜੇ ਬੁੱਧੀਜੀਵੀ ਨੇ, ਸਕਾਲਰ ਨੇ, ਸਿੱਖ ਚਿੰਤਕ ਨੇ, ਵਿਦਵਾਨ ਨੇ, ਗੁਰੂ ਪੰਥ ਨੂੰ ਪਿਆਰ ਕਰਨ ਵਾਲੇ ਨੇ, ਉਹ ਸ਼ਬਦ ਗੁਰੂ ਦੀ ਰੋਸ਼ਨੀ 'ਚ ਅਗਲੇਰੇ ਪੁਖਤਾ ਪ੍ਰਬੰਧ ਕੀ ਹੋਣੇ ਚਾਹੀਦੇ ਨੇ ਤਾਂ ਕਿ ਅੱਗੇ ਤੋਂ ਅਜਿਹੇ ਜਿਹੀਆਂ ਘਟਨਾਵਾਂ ਨਾ ਵਾਪਰਨ। ਗੁਰੂ ਸਾਹਿਬ ਜੀ ਦਾ ਅਦਬ ਔਰ ਗੁਰੂ ਸਾਹਿਬ ਜੀ ਦੀ ਹੋਂਦ ਨੂੰ ਕਿਸ ਤਰੀਕੇ ਨਾਲ ਬਹਾਲ ਰੱਖਿਆ ਜਾ ਸਕਦਾ ਜੇ ਅੱਜ ਇਹ ਹਾਲਾਤ ਨੇ ਤੇ ਆਉਣ ਵਾਲੇ ਪੰਜ ਸੌ ਸਾਲਾਂ ਨੂੰ ਕਿਹੋ ਜਿਹੇ ਹੋਣਗੇ, ਇਹ ਚਰਚਾ ਦਾ ਹੀ ਵਿਸ਼ਾ ਹੈ ਜਿਹਦੇ ਉੱਤੇ ਸਾਡੇ ਸਨਮਾਨਯੋਗ ਸਿੰਘ ਸਾਹਿਬ ਕਹਿ ਰਹੇ ਨੇ ਚਰਚਾ ਨਹੀਂ ਹੋਣੀ ਚਾਹੀਦੀ। ਇਹਦਾ ਮਤਲਬ ਚਰਚਾ ਜਿੱਥੇ ਇਹਨਾਂ ਨੂੰ ਖਤਰਾ ਲੱਗਦਾ ਹੈ ਉੱਥੇ ਚਰਚਾ ਰੋਕ ਦਿੰਦੇ ਨੇ, ਤੇ ਜਿੱਥੇ ਇਹਨਾਂ ਦੇ ਹੱਕ ਦੀ ਗੱਲ ਹੋਣੀ ਹੋਵੇ ਉੱਥੇ ਇਹ ਗੈਰ ਕਾਨੂੰਨੀ ਇਜਲਾਸ ਬੁਲਾ ਕੇ ਤੇਜਾ ਸਿੰਘ ਸਮੁੰਦਰੀ ਹਾਲ ਮਤਾ ਵੀ ਪਾਸ ਕਰ ਲੈਂਦੇ ਨੇ।
ਹੁਣ ਅਗਲੀ ਗੱਲ ਆ ਗਈ ਤਿੰਨ ਸੌ ਅਠਾਈ ਪਾਵਨ ਸਰੂਪਾਂ ਬਾਬਤ, ਇਹ ਗੱਲ ਕਿੱਧਰ ਨੂੰ ਜਾਊ, ਕੀ ਹੋਊ? ਹੁਣ ਮਹਾਰਾਜ ਜੀ ਦੇ ਪਾਵਨ ਸਰੂਪਾਂ ਬਾਬਤ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾਂ ਦਾ ਬਿਆਨ ਆਇਆ ਕਿ ਕੋਈ ਬੰਗੇ ਦੇ ਨੇੜੇ ਕੋਈ ਡੇਰਾ ਹੈ, ਉਹਦੇ ਵਿੱਚ ਇੱਕ ਸੌ ਉਣਹੱਤਰ ਪਾਵਨ ਸਰੂਪ ਮਿਲੇ ਆ, ਜਿਨ੍ਹਾਂ ਵਿੱਚੋਂ ਤੀਹ ਪਾਵਨ ਸਰੂਪ ਜਿਹੜੇ ਨੇ ਉਹ ਨਾਮਜ਼ਦ ਨੇ। ਪਰ ਨਾਮਜ਼ਦ ਕਿਸ ਤਰ੍ਹਾਂ ਨੇ? ਗੈਰ ਕਾਨੂੰਨੀ ਨੇ, ਕਿਸੇ ਹੋਰ ਗੁਰਦੁਆਰੇ ਦੇ ਨਾਂ ਤੇ ਨਾਮਜ਼ਦ ਨੇ, ਭੇਜੇ ਕਿਸੇ ਹੋਰ ਥਾਂ ਤੇ ਹੋਏ ਨੇ। ਭਾਵ ਕਿ ਵੀਜ਼ਾ ਤਾਂ ਕੈਨੇਡਾ ਦਾ ਲੱਗਿਆ ਸੀਗਾ, ਪਰ ਬੰਦਾ ਅਮਰੀਕਾ ਪਹੁੰਚਾ ਦਿੱਤਾ ਆ। ਇਹ ਉਹ ਗੱਲ ਆ, ਇਸ ਤਰ੍ਹਾਂ ਦੀ ਹੁੰਦੀ ਆ। ਫਿਰ ਜਿਹੜੇ ਇੱਕ ਸੌ ਉਨਤਾਲੀ ਪਾਵਨ ਸਰੂਪ ਨੇ, ਉਹਨਾਂ ਦਾ ਕੋਈ ਰਿਕਾਰਡ ਨਹੀਂ ਆ, ਉਹ ਨਾ ਉਹਨਾਂ ਦੀ ਕੋਈ ਉੱਥੇ ਨਾਮਜ਼ਦਗੀ ਆ, ਕੌਣ ਦੇ ਗਿਆ, ਕਿੱਥੋਂ ਦੇ ਗਿਆ, ਕੀ ਕਰ ਗਿਆ। ਫਿਰ ਉੱਥੇ ਵੀ ਗੱਲ ਸਾਹਮਣੇ ਆਈ ਕਿ ਉੱਥੇ ਡੇਰੇ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਚੜਾਏ ਜਾਂਦੇ ਆ ਜੀ। ਹੁਣ ਤੱਕ ਕੋਈ ਦਾਲਾਂ ਚੜਾਉਂਦਾ ਹੈ, ਕੋਈ ਪੈਸੇ ਚੜਾਉਂਦਾ ਹੈ, ਕੋਈ ਕੁਛ ਕਰਦਾ ਆ, ਪਰ ਉੱਥੇ ਮਹਾਰਾਜ ਜੀ ਦੇ ਸਰੂਪ ਚੜਾਏ ਜਾਂਦੇ ਆ। ਇਹ ਵੀ ਗੱਲ ਸੁਣਨ ਵਿੱਚ ਆਈ ਆ ਜੀ। ਹੁਣ ਇਹ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨੇ, ਇਹ ਕਿੱਧਰ ਨੂੰ ਲੈ ਕੇ ਜਾਣਗੀਆਂ, ਵੱਡੇ ਖੁਲਾਸੇ ਹੋਣਗੇ। ਕਿਉਂ ਦੋ ਹਜ਼ਾਰ ਅੱਠ ਦੇ ਵਿੱਚ ਇੱਕ ਐਕਟ ਪਾਸ ਹੋ ਜਾਂਦਾ ਹੈ ਜਿਹੜਾ ਅਕਾਲੀ ਸਰਕਾਰ ਵੇਲੇ ਹੀ ਹੁੰਦਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਹਿਮਤੀ ਨਾਲ, ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਹਿਮਤੀ ਨਾਲ ਹੀ ਹੁੰਦਾ ਹੈ, ਵਿਧਾਨ ਸਭਾ 'ਚ ਪਾਸ ਹੁੰਦਾ ਹੈ, ਜਿਹਦੇ ਵਿੱਚ ਲਿਖਿਆ ਜਾਂਦਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਨੂੰ ਮੁੱਖ ਰੱਖ ਕੇ ਇਹ ਧਾਰਾਵਾਂ ਲਾਈਆਂ ਜਾਂਦੀਆਂ ਨੇ ਕਿ ਇਹਦੀ ਮਹਾਰਾਜ ਜੀ ਦੀ ਸੇਵਾ ਸੰਭਾਲ, ਪ੍ਰਚਾਰ ਪ੍ਰਸਾਰ, ਛਪਵਾਈ, ਕਿੱਥੇ ਮਹਾਰਾਜ ਜੀ ਦੇ ਸਰੂਪ ਭੇਜਣੇ ਨੇ, ਅਧਿਕਾਰ ਖੇਤਰ ਸਾਰਾ ਐਸਜੀਪੀਸੀ ਨੂੰ ਦਿੱਤਾ ਜਾਂਦਾ ਹੈ। ਹੁਣ ਇਹ ਪਾਵਨ ਸਰੂਪ ਐਸਜੀਪੀਸੀ ਕੋਲ ਕਦ ਛਪੇ, ਕਿਵੇਂ ਉੱਥੇ ਪਹੁੰਚੇ, ਕਿਹਨੇ ਪਹੁੰਚਾਏ, ਇਹ ਰਿਕਾਰਡ ਹੋਣਾ ਚਾਹੀਦਾ ਸੀਗਾ। ਤੇ ਜੇ ਐਸਜੀਪੀਸੀ ਵਾਲੇ ਇਹ ਕਹਿਣ ਕਿ ਸਾਨੂੰ ਪਤਾ ਨਹੀਂ ਜੀ ਇੱਥੇ ਸਿੰਘ ਬ੍ਰਦਰ ਵਾਲੇ ਛਪ ਗਏ, ਜਦੋਂ ਅਧਿਕਾਰ ਤੁਹਾਡੇ ਕੋਲੇ ਨੇ ਤੇ ਫਿਰ ਦੂਜਾ ਕਿਵੇਂ ਛਪ ਗਿਆ? ਇਹਦਾ ਜਵਾਬ ਤੁਹਾਨੂੰ ਦੇਣਾ ਬਣਦਾ ਹੈ। ਹੁਣ ਇੱਥੋਂ ਇਹ ਵੀ ਸਾਬਤ ਹੁੰਦਾ ਆ ਕਿ ਕੁਝ ਥਾਵਾਂ ਤੇ ਵੀ ਕਿਆਸਾਈਆਂ ਆ ਰਹੀਆਂ ਨੇ ਕਿ ਮਹਾਰਾਜ ਜੀ ਦੇ ਸਰੂਪ ਉੱਥੇ ਹੈਗੇ ਆ, ਇੱਕ ਸਰੂਪ ਮਹਾਰਾਜ ਜੀ ਤੇ ਨੰਬਰ ਹੁੰਦਾ ਹੈ ਤੇ ਦੋ ਗੈਰ ਨੰਬਰਿੰਗ ਤੋਂ ਹੁੰਦੇ ਨੇ। ਭਾਵ ਇਹ ਬੜੀ ਵੱਡੀ ਸਮਗਲਿੰਗ ਚੱਲ ਰਹੀ ਗੁਰੂ ਮਹਾਰਾਜ ਜੀ ਦੇ ਪਾਵਨ ਸਰੂਪਾਂ ਦੀ। ਤੇ ਜੇ ਤੁਸੀਂ ਇਹ ਉਦਾਹਰਨਾਂ ਦਿੰਦੇ ਹੋ ਵੀ ਉੱਥੇ ਇੱਕ ਸੌ ਇੱਕ ਪਾਠ ਹੁੰਦੇ ਆ ਲਗਾਤਾਰ, ਇੱਕ ਸੌ ਇੱਕ ਪਾਠ ਹੁੰਦੇ ਨੇ, ਪੰਜਾਹ ਪਾਠ ਪਹਿਲਾਂ ਚੱਲਦੇ ਨੇ, ਪੰਜਾਹ ਬਾਅਦ ਵਿੱਚ ਚੱਲਦੇ ਨੇ, ਉਹ ਮਹਾਰਾਜ ਜੀ ਦੇ ਸਰੂਪ ਬਦਲ ਕੇ ਰੱਖਦੇ ਨੇ, ਭਾਵੇਂ ਹਜ਼ਾਰ ਪਾਠ ਰੱਖਣ, ਕੌਣ ਰੋਕਦਾ ਹੈ? ਭਾਵੇਂ ਉਹ ਦੋ ਹਜ਼ਾਰ ਸਰੂਪ ਮਹਾਰਾਜ ਜੀ ਦਾ ਗੁਰਦੁਆਰੇ 'ਚ ਸੰਭਾਲਣ, ਸਾਨੂੰ ਕੀ ਦਿੱਕਤ ਹੈ? ਪਰ ਚੋਰੀ ਕਿਉਂ?
ਬਿਨਾਂ ਨਾਮਜ਼ਦ, ਬਿਨਾਂ ਦਰਜ, ਬਿਨਾਂ ਐਂਟਰੀ ਤੋਂ ਕਿਉਂ? ਕਦੇ ਤੁਸੀਂ ਇੱਕ ਦਸਤਾਵੇਜ਼ ਵੀ ਲੈਣਾ ਹੋਵੇ ਸਰਕਾਰ ਤੋਂ, ਉਹ ਵੀ ਨੰਬਰ ਤੋਂ ਬਿਨਾਂ, ਐਂਟਰੀ ਤੋਂ ਬਿਨਾਂ ਸਰਕਾਰ ਨਹੀਂ ਦਿੰਦੀ। ਭਾਵੇਂ ਰਾਸ਼ਨ ਕਾਰਡ ਹੈ, ਪਾਸਪੋਰਟ ਹੈ, ਆਧਾਰ ਕਾਰਡ ਹੈ, I card ਹੈ, ਡਰਾਈਵਿੰਗ ਲਾਇਸੈਂਸ ਹੈ, ਕੁਛ ਵੀ ਹੈ, ਉਹਦੀ ਐਂਟਰੀ ਪੈਂਦੀ ਹੈ। ਤੇ ਕੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਸੀਂ ਇੰਨੇ ਸਸਤੇ ਕਰ ਦਿੱਤੇ ਵੀ ਜਿਹੜਾ ਮਰਜ਼ੀ ਆਵੇ ਤੇ ਟੈਚੀ ਚ ਪਾ ਕੇ ਲੈ ਜਾਵੇ ਤੇ ਜਿਹੜਾ ਮਰਜ਼ੀ ਛਾਪ ਦੇਵੇ? ਇਹਦਾ ਕੀ ਮਤਲਬ ਹੋਇਆ? ਇਸ ਲਈ ਜਿਹੜੇ ਸਾਡੇ ਸਨਮਾਨਯੋਗ ਗੈਰ ਕਾਨੂੰਨੀ ਪ੍ਰਧਾਨ ਸਾਹਿਬ ਐਸਜੀਪੀਸੀ ਦੇ ਧਾਮੀ ਸਾਹਿਬ ਤੇ ਗੈਰ ਕਾਨੂੰਨੀ ਮੈਂਬਰ ਸਾਹਿਬਾਨ, ਗੈਰ ਕਾਨੂੰਨੀ ਉਹਨਾਂ ਦੇ ਬੁਲਾਰੇ ਸਾਹਿਬ ਤੇ ਗੈਰ ਕਾਨੂੰਨੀ ਇਹਨਾਂ ਦੇ ਜਥੇਦਾਰ ਸਾਹਿਬ ਰਾਤ ਦੇ ਹਨੇਰਿਆਂ 'ਚ ਲੱਗੇ ਹੋਏ, ਜਿਹੜੇ ਪਿਛਲੇ ਸੱਤ ਤਰੀਕ ਤੋਂ ਜ਼ਿਆਦਾ ਹੀ ਕੁਛ ਰੌਲਾ ਪਾ ਰਹੇ ਸੀ। ਉਹ ਵੈਸੇ ਤਾਂ ਰੌਲਾ ਉਦੋਂ ਦਾ ਹੀ ਪੈ ਰਿਹਾ ਜਦੋਂ ਦੀ ਪੜਤਾਲ ਹੋਈ ਆ, ਪਰ ਹੁਣ ਸੱਤ ਤਰੀਕ ਤੋਂ ਕੁਝ ਜ਼ਿਆਦਾ ਚੀਕਾਂ ਨਿਕਲ ਚੁੱਕੀਆਂ ਨੇ। ਕਿਉਂ? ਪਰਚਾ ਦਰਜ ਹੋ ਗਿਆ, ਸਿੱਟ ਬੈਠ ਗਈ। ਹੁਣ ਜਦ ਸਰਕਾਰ ਨੇ ਮਨ ਬਣਾ ਲਿਆ ਕਿ ਪੰਜ ਸਾਲ 'ਚ ਕੋਈ ਵਧੀਆ ਕੰਮ ਕਰਨ ਚੱਲੇ ਆ ਤੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਾਰ ਸੇਵਾ ਹੋਊ, ਉਹਨਾਂ ਨੇ ਹੁਣ ਇਹ ਕਿਤੇ ਨਾ ਕਿਤੇ ਕਾਰ ਸੇਵਾ ਸ਼ੁਰੂ ਕਰ ਦਿੱਤੀ, ਮਹਾਰਾਜ ਜੀ ਦੇ ਪਾਵਨ ਸਰੂਪ ਲੱਭਣੇ ਸ਼ੁਰੂ ਕਰ ਦਿੱਤੇ ਆ। ਹੁਣ ਜਿਹੜੇ ਪ੍ਰਧਾਨ ਸਾਹਿਬ, ਮੈਂਬਰ ਸਾਹਿਬ, ਜਥੇਦਾਰ ਸਾਹਿਬ ਗੈਰ ਕਾਨੂੰਨੀ ਰੌਲਾ ਪਾ ਰਹੇ ਸੀ, ਕੋਈ ਬੇਅਦਬੀ ਨਹੀਂ ਹੋਈ, ਕਿਤੇ ਗੈਰ ਕਾਨੂੰਨੀ ਸਰੂਪ ਨਹੀਂ ਗਏ, ਕੋਈ ਚੋਰੀ ਨਹੀਂ ਹੋਈ। ਗਿਆਨੀ ਹਰਪ੍ਰੀਤ ਸਿੰਘ ਦੀਆਂ ਵੀਡੀਓ ਨੇ, ਗਿਆਨੀ ਗੜਗੱਜ ਸਾਹਿਬ ਦੀਆਂ ਵੀਡੀਓ ਨੇ, ਗਿਆਨੀ ਰਘਬੀਰ ਸਿੰਘ ਹੋਣਾਂ ਦੀਆਂ ਵੀਡੀਓ ਨੇ ਵੀ ਕਿਤੇ ਸਰੂਪ ਨਹੀਂ ਗਏ। ਹੁਣ ਇਹ ਜਵਾਬ ਦੇ ਦੇਣ ਕਿ ਇਹ ਜਿਹੜੇ ਸਰੂਪ ਹੁਣ ਨਿਕਲ ਰਹੇ ਨੇ ਜਾਂ ਅੱਗੇ ਮਹਾਰਾਜ ਜੀ ਦੇ ਪਾਵਨ ਸਰੂਪ ਇਹਨਾਂ ਗੈਰ ਸਿੱਖ ਸਥਾਨਾਂ ਤੋਂ ਮਿਲਣਗੇ, ਉਹਨਾਂ ਦੀ ਜਵਾਬਦੇਹੀ, ਉਹਨਾਂ ਦਾ ਜ਼ਿੰਮੇਵਾਰ ਕੌਣ ਹੋਊ? ਇਸ ਲਈ ਇਹਨਾਂ ਨੂੰ ਅੱਜ ਹੁਣ ਇਹ ਸੋਚਣਾ ਬਣਦਾ ਕਿ ਤੁਹਾਡਾ ਸਭ ਤੋਂ ਵੱਡਾ ਅਪਰਾਧ ਤੇ ਝੂਠ ਸਾਹਮਣੇ ਆ ਰਿਹਾ ਹੈ ਤੇ ਬੜੇ ਵੱਡੇ ਪੱਧਰ ਤੇ ਆਉਣ ਵਾਲਾ ਹੈ, ਜਿਸ ਹਿਸਾਬ ਨਾਲ ਕਿਆਸਾਈਆਂ ਮਿਲ ਰਹੀਆਂ ਨੇ। ਤੇ ਆਸ ਹੈ ਕਿ ਇਹ ਗੱਲ ਕਿੱਥੇ ਨਿਬੜੂ ਜਾ ਕੇ। ਇਹ ਜਾਗਤ ਜੋਤ ਐਕਟ ਜਿਹੜਾ ਹੈ ਉਹਦੇ ਚ ਸੋਧ ਵੀ ਕਰਾਊ ਔਰ ਗੁਰੂ ਗ੍ਰੰਥ ਸਾਹਿਬ ਵਾਸਤੇ ਸਖਤ ਕਾਨੂੰਨ ਵੀ ਬਣੂ। ਕੱਲਾ ਅਮਰੀਕਾ ਇੱਥੇ ਆਲ ਪੰਜਾਬ ਜਾਂ ਆਲ ਇੰਡੀਆ ਹੀ ਨਹੀਂ, ਇਹ ਅਮਰੀਕਾ ਤੱਕ ਵੀ ਜਾਊ। ਜਿਹੜੇ ਲੋਕਾਂ ਨੇ ਸਰਕਾਰੀ ਟੈਕਸ ਬਚਾਉਣ ਲਈ ਆਪਣੇ ਘਰਾਂ ਦੇ ਅੰਦਰ ਮਹਾਰਾਜ ਜੀ ਦੇ ਪ੍ਰਕਾਸ਼ ਕਰ ਲਏ, ਕਿਸੇ ਨੇ ਨਕਲੀ ਵਿਆਹ ਕਰਨ ਤੇ ਭੋਗ ਪਾਉਣ ਦਾ ਜਰੀਆ ਬਣਾ ਲਿਆ, ਦੁਕਾਨਦਾਰੀਆਂ ਖੋਲ੍ਹੀਆਂ ਮਹਾਰਾਜ ਜੀ ਦੇ ਨਾਂ ਤੇ, ਸਰਕਾਰੀ ਟੈਕਸ ਖਾਣ ਲਈ ਟਰਸਟ ਤੇ ਗੁਰਦੁਆਰੇ ਬਣਾ ਲਏ, ਇਹ ਸਾਰੇ ਫੜੇ ਜਾਣਗੇ, ਪਾਬੰਦੀ ਲੱਗੂਗੀ ਔਰ ਇਹ ਕਰਨਾ ਵੀ ਹੋਊ। ਜੇਕਰ ਇਹ ਨਾ ਕੀਤਾ ਤੇ ਜਿਸ ਦਿਨ ਬਾਹਰਲੇ ਲੋਕਾਂ ਨੂੰ ਇਸ ਗੱਲ ਦਾ ਗਿਆਨ ਹੋ ਗਿਆ ਕਿ ਇਹ ਪ੍ਰਾਈਵੇਟ ਪ੍ਰਾਪਰਟੀਆਂ 'ਚ ਪ੍ਰਕਾਸ਼ ਕਰਕੇ ਤੇ ਟੈਕਸ ਖਾਂਦੇ ਨੇ ਤੇ ਗੋਲਕ ਰੱਖ ਕੇ ਪੈਸੇ ਇਕੱਠੇ ਕਰਦੇ ਨੇ, ਉਹ ਸੱਟ ਕਿੱਥੇ ਵੱਜੂ ਜਾ ਕੇ? ਗੁਰਦੁਆਰੇ ਬੰਦ ਕੀਤੇ ਜਾਣ। ਅਸੀਂ ਨਹੀਂ ਚਾਹੁੰਦੇ ਉਹ ਦਿਨ ਸਿੱਖਾਂ ਨੂੰ ਵੇਖਣਾ ਪਵੇ ਵੀ ਸਾਡੇ ਉਹ ਗੁਰਦੁਆਰੇ, ਜਿਨ੍ਹਾਂ ਗੁਰਦੁਆਰਿਆਂ ਲਈ ਅਮਰੀਕਾ ਦੀਆਂ ਸਰਕਾਰਾਂ ਇਹ ਕਹਿੰਦੀਆਂ ਹੋਣ, ਟਰੰਪ ਦਾ ਇੱਕ ਬਿਆਨ ਸੀਗਾ ਜਦੋਂ ਕਰੋਨਾ ਕਾਲ ਵੇਲੇ ਸਿੱਖਾਂ ਦੀਆਂ ਸੇਵਾਵਾਂ ਨੂੰ ਵੇਖ ਕੇ ਕਿ ਦੁਨੀਆ ਦੇ ਉੱਤੇ ਹਰ ਖਿੱਤੇ ਦੇ ਵਿੱਚ ਗੁਰਦੁਆਰਾ ਤੇ ਸਿੱਖ ਦਾ ਹੋਣਾ ਬਹੁਤ ਜ਼ਰੂਰੀ ਹੈ। ਉਹ ਬਿਆਨ, ਇੱਕ ਹੋਰ ਬਿਆਨ ਆਉਂਦਾ ਆ, ਇੱਕ ਗੋਰੀ ਬੀਬੀ ਸੀਗੀ, ਉਹਨੇ ਕਿਸੇ ਕਾਲੀ ਬੀਬੀ ਨੂੰ ਚੋਰੀ ਕਰਦਿਆਂ ਉਹਦਾ ਕੇਸ ਉਹਦੇ ਤੇ ਦਰਜ ਕੀਤਾ, ਉਹਨੇ ਬ੍ਰੈਡ ਚੋਰੀ ਕਰ ਲਏ ਸੀ ਕਿਤੇ, ਤੇ ਜਦੋਂ ਉਹਨੂੰ ਸਜ਼ਾ ਦੇਣੀ ਸੀ ਤੇ ਉਹ ਗੋਰੀ ਬੀਬੀ ਜੱਜ ਕਹਿਣ ਲੱਗੀ ਕਿ ਅੱਗੇ ਤੋਂ ਚੋਰੀ ਨਾ ਕਰੀਂ, ਭੁੱਖ ਲੱਗੀ ਹੋਵੇ ਤਾਂ ਉੱਥੇ ਚਲੀ ਜਾਈਂ ਜਿੱਥੇ ਨਿਸ਼ਾਨ ਸਾਹਿਬ ਝੁਲਦਾ ਹੋ, ਜਿਹਨੂੰ ਗੁਰਦੁਆਰਾ ਕਹਿੰਦੇ। ਉਹ ਕਿਉਂ? ਕਹਿੰਦੇ ਉੱਥੋਂ ਭੁੱਖੇ ਨੂੰ ਅੰਨ ਮਿਲ ਜਾਂਦਾ ਹੈ, ਉਹ ਸੇਵਾ ਦਾ ਕੇਂਦਰ ਹੈ ਗੁਰਦੁਆਰਾ। ਉਹਨਾਂ ਗੁਰਦੁਆਰਿਆਂ ਨੂੰ ਇਹ ਕਿਹੜੀਆਂ ਸਾਜ਼ਿਸ਼ਾਂ ਨੇ ਜਿਹੜੀਆਂ ਟੈਕਸ ਚੋਰੀ ਦੇ ਚੱਕਰਵਿਊਹ ਚ ਗੁਰੂ ਸਾਹਿਬ ਦਾ ਪ੍ਰਕਾਸ਼ ਕਰਕੇ, ਪੈਸੇ ਇਕੱਠੇ ਕਰਕੇ ਤੇ ਪੈਸੇ ਦੀ ਹੋੜ ਚ ਗੁਰਦੁਆਰਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਕਿ ਇਹ ਬੰਦ ਕਰਾ ਕੇ ਛੱਡਣੇ ਆ। ਇਸ ਲਈ ਇਹ ਗੱਲ ਉਧਰ ਨੂੰ ਜਾਣੀ ਹੈ ਕਿ ਪੱਕੇ ਤੌਰ ਤੇ ਪਾਬੰਦੀ ਲੱਗੂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਹੋਣ, ਗੁਰਬਾਣੀ ਦੀਆਂ ਪੋਥੀਆਂ ਹੋਣ, ਕੁਛ ਵੀ ਲੈਣਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਛਾਪੇ, ਬਾਸ਼ਰਤ ਸ਼੍ਰੋਮਣੀ ਕਮੇਟੀ ਦੇ ਅਧਿਕਾਰੀ ਜਾਂ ਇਹਨਾਂ ਦੇ ਮੈਂਬਰ ਚੋਰ ਮੋਰੀਆਂ ਰਾਹੀਂ ਬਿਨਾਂ ਐਂਟਰੀ ਕੀਤੇ ਕੋਈ ਵੀ ਪੋਥੀ ਜਾਂ ਮਹਾਰਾਜ ਜੀ ਦਾ ਸਰੂਪ ਨਾ ਲੈ ਕੇ ਜਾਣ। ਕਿਉਂ? ਇਹ ਧੁਰ ਕੀ ਬਾਣੀ ਹੈ, ਇਹ ਬਾਣੀ ਗੁਰੂ ਗੁਰੂ ਹੈ ਬਾਣੀ ਹੈ। ਇਸ ਲਈ ਇੱਥੇ ਸਾਡਾ ਸਾਰਿਆਂ ਦਾ ਹੀ ਜਿਹੜਾ ਉਹ ਸਹਿਯੋਗ ਕਰਨਾ ਬਣਦਾ। ਇੱਥੇ ਇਹ ਨਾ ਕਿਹਾ ਜਾਏ ਮਾਨ ਸਰਕਾਰ ਰਾਜਨੀਤੀ ਖੇਡ ਰਹੀ ਹੈ, ਪ੍ਰਸ਼ਾਸਨ ਧੱਕਾ ਕਰ ਰਿਹਾ ਜੀ, ਅਦਾਲਤਾਂ ਵੀ ਧੱਕਾ ਕਰ ਰਹੀਆਂ ਨੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਹੱਕ 'ਚ ਆਵਾਜ਼ ਦੇ ਦਿੱਤੀ। ਮਾਨਯੋਗ ਹੇਠਲੀਆਂ ਅਦਾਲਤਾਂ ਨੇ ਲਿਖ ਦਿੱਤਾ ਕਿ ਦੋਸ਼ੀਆਂ ਖਿਲਾਫ ਰਿਮਾਂਡ ਦੀ ਜ਼ਰੂਰਤ ਹੈ, ਜ਼ਮਾਨਤ ਦੀ ਨਹੀਂ। ਹਾਈ ਕੋਰਟ ਨੇ ਕਹਿ ਦਿੱਤਾ, ਮਾਨਯੋਗ ਹਾਈ ਕੋਰਟ ਵੱਲੋਂ ਆਰਡਰ ਆ ਜਾਂਦੇ ਆ ਕਿ ਸਟੇਟ ਰਿਪੋਰਟ ਪ੍ਰਸ਼ਾਸਨ, ਸਿੱਟ, ਡੀਜੀਪੀ ਪੰਜਾਬ ਲੈ ਕੇ ਆਉਣ, ਅਸੀਂ ਉਹਦੇ ਤੇ ਫੈਸਲਾ ਕਰਾਂਗੇ। ਕੋਈ ਜ਼ਮਾਨਤ ਨਹੀਂ, ਕੋਈ ਕੁਛ ਨਹੀਂ। ਹੁਣ ਤੱਕ ਉਹ ਚੱਲ ਰਿਹਾ ਹੈ, ਇੱਕੀ ਜਨਵਰੀ ਉਹਦੀ ਤਰੀਕ ਪਈ ਹੈ ਤੇ ਸਾਨੂੰ ਭਰੋਸਾ ਹੈ ਕਿ ਇਨਸਾਫ ਹੋਊ, ਜਾਗਤ ਜੋਤ ਐਕਟ ਸਖਤ ਹੋਊ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇਹ ਜਿਹੜੇ ਪਾਵਨ ਸਰੂਪ ਚੋਰੀ ਖੜਦੇ ਨੇ ਬੰਦ ਹੋਣਗੇ। ਸਾਡੀ ਕਿਸੇ ਨਾਲ ਕੋਈ ਵਿਰੋਧਤਾ ਨਹੀਂ, ਕੋਈ ਘਰ ਪ੍ਰਕਾਸ਼ ਕਰੇ, ਗੁਰਦੁਆਰਾ ਸਾਹਿਬ ਬਣਾਏ, ਪਰ ਚੋਰੀ ਕਿਉਂ ਬਣਾਏ?
ਚੋਰੀ ਰੋਕਣੀ ਹੋਊਗੀ। ਜਿਹੜੀ ਸਮਗਲਿੰਗ ਹੋ ਰਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪਾਂ ਦੀ, ਇਹ ਬੰਦ ਹੋਣੀ ਹੈ। ਔਰ ਅੱਗੇ ਜਾ ਕੇ ਇਹ ਵੀ ਪੁੱਛਿਆ ਜਾਣਾ ਹੈ ਸ਼੍ਰੋਮਣੀ ਕਮੇਟੀ ਨੂੰ, ਜਿਹੜੇ ਕਹਿੰਦੇ ਚੋਰੀ ਤਾਂ ਹੋਈ ਨਹੀਂ, ਝੂਠ ਬੋਲਦੇ ਨੇ, ਸਾਨੂੰ ਕੋਸਦੇ ਸੀ, ਹੁਣ ਦੱਸੋ ਸਾਨੂੰ। ਮੈਨੂੰ ਕਹਿੰਦੇ ਹੀ ਇਹ ਸਰਕਾਰੀ ਬੰਦਾ ਆਮ ਆਦਮੀ ਪਾਰਟੀ ਦਾ ਬੁਲਾਰਾ ਬਣ ਗਿਆ, ਇਹ ਬੀਜੇਪੀ ਦਾ ਬੰਦਾ, ਕਾਂਗਰਸ ਦਾ ਏਜੰਟ ਜੀ। ਹੁਣ ਕਹਿ ਦਿਓ ਕਿਹਦਾ ਏਜੰਟ ਹੈ, ਹੁਣ ਅੱਗੇ ਕੀ ਬੋਲੋਗੇ? ਕਿਉਂ ਜਿਹੜੇ ਮਹਾਰਾਜ ਜੀ ਦੇ ਪਾਵਨ ਹੱਥ ਲਿਖਤ ਬੀੜਾਂ ਸਨ, ਉਹ ਤਿੰਨ ਸੌ ਚੌਦਾਂ ਪਾਵਨ ਸਰੂਪ ਕਿੱਥੇ ਨੇ, ਉਹ ਵੀ ਤੁਹਾਨੂੰ ਦੱਸਣਾ ਹੋਊ, ਉਹ ਕਿਹਨੂੰ ਦਿੱਤੇ ਆ। ਫਿਰ ਜਿਹੜੀ ਮਹਾਰਾਜ ਜੀ ਦੀ ਪਾਵਨ ਬੀੜ ਹੱਥੀਂ ਲਿਖ ਕੇ ਮੋਹਰ ਲਾ ਕੇ ਸਿੱਖਾਂ ਨੂੰ ਸਪੁਰਦ ਕਰ ਦਿੱਤੀ, ਇਹ ਤੁਹਾਡਾ ਗੁਰੂ ਤੇ ਤੁਹਾਡਾ ਦਸਤਾਵੇਜ਼ ਹੈ, ਉਹ ਦਮਦਮੀ ਬੀੜ ਉਹ ਕਿੱਥੇ ਹੈ, ਉਹਦਾ ਜਵਾਬ ਕੌਣ ਦਿਓ ਧਾਮੀ ਸਾਹਿਬ? ਇਸ ਲਈ ਕੱਲੀਆਂ ਪ੍ਰਧਾਨਗੀਆਂ ਹੀ ਨਹੀਂ, ਜਵਾਬ ਵੀ ਦੇਣੇ ਹੋਣਗੇ। ਉਹ ਪੰਥ ਮੰਗ ਰਿਹਾ ਹੈ, ਪੰਜਾਬ ਸਰਕਾਰ ਨਹੀਂ। ਜਿਹੜਾ ਤੁਸੀਂ ਪੰਜਾਬ ਸਰਕਾਰ ਨੂੰ ਮੋਹਰਾ ਬਣਾ ਕੇ ਤੇ ਤੁਸੀਂ ਬਵੇਲਾ ਖੜਾ ਕਰਕੇ ਬਚਣਾ ਚਾਹੁੰਦੇ ਹੋ, ਇਹਦੇ ਜਵਾਬ ਦੇਣੇ ਹੋਣਗੇ ਤੁਹਾਨੂੰ। ਇਸ ਲਈ ਅੱਜ ਇੱਥੇ ਚਰਚਾ ਹੋਣੀ ਬਹੁਤ ਜ਼ਰੂਰੀ ਹੈ, ਨਾ ਕਿ ਚਰਚਾ ਬੰਦ ਕਰਕੇ ਤੁਸੀਂ ਏਡੇ ਵੱਡੇ ਅਹਿਮ ਫੈਸਲੇ ਨੂੰ ਖੂਹ 'ਚ ਸੁੱਟ ਦਿਓ, ਇਹ ਬਿਲਕੁਲ ਬਰਦਾਸ਼ਤ ਨਹੀਂ ਹੈ।